ਬਾਪ ਦੀ ਇੱਜ਼ਤ ਕਰੋ, ਰਿਸਪੈਕਟ ਕਰੋ, ਇਹ ਲੱਭਣੇ ਨਹੀਂ ਮੁੜ ਕੇ। ਮੈਂ ਆਪਣੀਆਂ ਭੈਣਾਂ ਨੂੰ ਬੇਨਤੀ ਕਰਦਾ ਹੁੰਨਾ, ਜੇ ਕਿਸੇ ਦੀ ਮਾੜੀ ਮੋਟ ਸੱਸ ਨਾਲ ਬਣ ਵੀ ਹੈਗੀ ਹੈ ਤੇ ਮਾਫੀ ਮੰਗ ਲਓ, ਮਗਰੋਂ ਰੋਣ ਦਾ ਕੋਈ ਫਾਇਦਾ ਨਹੀਂ ਜਾਏਗਾ। ਜੇ ਜਿਉਂਦੇ ਕਿਸੇ ਭਰਾ ਦੀ ਆਪਣੇ ਬਾਪੂ ਨਾਲ ਨਹੀਂ ਬਣਦੀ ਤੇ ਘੁੱਟ ਕੇ ਜੱਫੀ ਪਾ ਲਾ, ਮੁੜ ਕੇ ਪਿਓ ਨਹੀਂ ਉਹ ਲੱਭਦਾ। ਜੇ ਤੈਨੂੰ ਝਿੜਕਦਾ ਵੀ ਆ ਨਾ ਬਾਪੂ ਤੇ ਤੂੰ ਕਰਮਾਂ ਵਾਲਾ ਵਾਂ। ਕਈ ਸਾਰੀ ਜ਼ਿੰਦਗੀ ਇਹਨਾਂ ਗੱਲਾਂ ਤੇ ਕਈ ਪਿਓ 'ਚ ਨੁਕਸ ਕੱਢੀ ਜਾਂਦੇ, ਮੇਰਾ ਬਾਪੂ ਨਹੀਂ ਚੰਗਾ, ਵੀ ਹੁਣ ਢਾਹ ਕੇ ਬਣਾਉਣਾ, ਬਾਪੂ ਜਿੱਦਾਂ ਦਾ ਹੈਗਾ ਇਹੋ ਜਿਹਾ ਰਹਿਣਾ ਵਾ। ਤੇ ਜੇ ਕੱਲ੍ਹ ਨੂੰ ਤੇਰੇ ਜਵਾਕਾਂ ਨੇ ਕਹਿਤਾ ਮੇਰਾ ਪਿਓ ਨਹੀਂ ਚੰਗਾ, ਫੇਰ ਕਿੱਧਰ ਨੂੰ ਜਾਏਗਾ ਜੀ? ਬੋਲੋ ਭਾਈ, ਉਹ ਬੋਲੋ ਬਾਪੂ ਜੀ, ਹੁੰਦਾ ਕਿ ਨਹੀਂ ਹੁੰਦਾ? ਕਈ ਬੰਦੇ ਚੰਗੇ ਭਲੇ, ਮੇਰਾ ਬਾਪੂ ਨਹੀਂ ਚੰਗਾ, ਮੇਰਾ ਪਿਓ ਨਹੀਂ ਚੰਗਾ, ਵੀ ਤੇਰੇ ਬਦਲੇ ਅਗਲੇ ਦੀਆਂ। ਹੁਣ ਆ ਇੱਕ ਜਵਾਕ ਪਾ ਹੁਣ ਦੀਆਂ ਪੀੜ੍ਹੀਆਂ ਨੂੰ ਪੁੱਛ ਕੇ ਵੇਖੋ, ਇੱਕ ਜਵਾਕ ਪਾਲਣਾ ਹੋਵੇ ਨਾ ਸਾਰੀ ਰਾਤ, ਉਹ ਪਹਿਲਾ ਜ਼ਮਾਨਾ ਹੋਰ ਸੀ, ਬੀਬੀਆਂ ਇਕੱਲੀਆਂ ਜਵਾਕ ਪਾਲ ਲੈਂਦੀਆਂ ਸੀ। ਹੁਣ ਤੇ ਅਗਲੀਆਂ ਆਂਦੀਆਂ ਮੈਂ ਜਾਗਦੀ ਹਾਂ, ਤੂੰ ਵੀ ਜਾਗ ਮੇਰੇ ਲਾਗੇ, ਹੌਲੀ ਕੋਈ ਤੇ ਚਾਕਲੇਟ ਹੀ ਖਾਈ ਜਾ ਬੈਠਾ। ਨਹੀਂ ਹੈਗਾ ਤੇ ਕ੍ਰਿਕਟ ਦਾ ਮੈਚ ਲਾ ਲਾ, ਆਵਾਜ਼ ਬੰਦ ਕਰ ਦੇ, ਮੈਂ ਜਾਗਦੀ ਤੂੰ ਵੀ ਜਾਗੋ। ਬੋਲੋ ਭਾਈ। ਉਹ ਮਾਵਾਂ ਭੋਲੀਆਂ ਹੀ ਵਿਚਾਰੀਆਂ ਜਿਨ੍ਹਾਂ ਚਾਰ ਚਾਰ ਪੰਜ ਪੰਜ ਜਵਾਕ ਇਕੱਲੀਆਂ ਹੀ ਪਾਲ ਲਏ। ਹੁਣ ਤਾਂ ਬੀਬੀ ਆਂਦੀ ਬਰਾਬਰ ਕੰਮ ਕਰਨਾ ਪੈਣਾ, ਖਾਣਾ ਖਾਂਦਾ ਡਾਈਪਰ ਬਦਲ ਬੰਦੇ ਦਾ ਪੁੱਤ ਬਣ ਕੇ। ਉਹ ਬੋਲੋ ਭਾਈ, ਹੁੰਦਾ ਕਿ ਨਹੀਂ ਹੁੰਦਾ? ਉਹ ਲਾ ਕੇ ਬਾਪੂ ਆਂਦਾ ਕਾਕਾ ਮੈਂ ਨਹੀਂ ਉਹ ਜ਼ਿੰਦਗੀ 'ਚ ਇਹ ਕੰਮ ਕੀਤਾ, ਤੇਰਾ ਤੇ ਬਹੁਤਾ ਹੀ ਬੁਰਾ ਹਾਲ ਆ। ਤੋ ਚਲੋ ਮੈਂ ਕਹਿੰਦਾ ਚੰਗੇ ਕੰਮ ਕਰਨੇ ਵੀ ਚਾਹੀਦੇ ਆ। ਉਹ ਹੁਣ ਤਾਂ ਪੀੜ੍ਹੀ ਪੜ੍ਹ ਲਿਖ ਗਈ ਨਾ, ਧੀਆਂ ਵੀ ਪੜ੍ਹ ਲਿਖ ਗਈਆਂ, ਅਫਸਰ ਬਣ ਗਈਆਂ ਵਾ, ਟੀਚਰ ਬਣੀਆਂ ਵਾ, ਕੰਮ ਕਰਦੀਆਂ, ਨਾਲੇ ਸਿਖਾਉਣਾ ਚਾਹੀਦਾ। ਮੈਂ ਤਾਂ ਸਿੱਧੀ ਜਿਹੀ ਗੱਲ ਕਹਿੰਦਾ, ਕੋਈ ਵੱਡੀ ਗੱਲ ਨਹੀਂ ਹੈਗੀ। ਕਿਉਂਕਿ ਜਦੋਂ ਬਾਹਰ ਵਿਚਰਦਾ ਫਿਰ ਪਤਾ ਕੀ ਆਂਦੇ, ਇਹ ਪੋਤਰਾ ਕਿਹਦਾ, ਬੰਦੇ ਦਾ ਨਾਂ ਆਉਂਦਾ, ਇਹ ਦੋਹਤਾ ਕਿਹਦਾ, ਬੰਦੇ ਦਾ ਨਾਂ ਆਉਂਦਾ। ਬੀਬੀ ਵਿਚਾਰੀ ਦਾ ਤਾਂ ਨਾਂ ਹੀ ਨਹੀਂ ਲੈਂਦੇ ਜਿਹੜੀ ਵਿਚਾਰੀ ਪਾਲਦੀ ਰਹਿੰਦੀ ਸੀ। ਹੁਣ ਬਰਾਬਰ ਤਾਈਓ ਬੀਬੀਆਂ ਵੀ ਹੁਣ ਜਾਗੀਆਂ ਨਾ, ਉਹ ਕਹਿੰਦੇ ਆ ਵੀ ਵੇਖੋ ਉਦੋਂ ਤੁਸੀਂ ਕਹਿਣਾ ਵਾ ਵੀ ਪੋਤਰਾ ਕਿਹਦਾ, ਸਾਡਾ ਤਾਂ ਨਾਂ ਹੀ ਨਹੀਂ ਆਉਣਾ। ਇਹ ਕਹਿ ਕੇ ਡਾਈਪਰ ਭਾਈ ਅੱਧੇ ਕੁ ਤੂੰ ਬਦਲਿਆ ਕਰ ਮਹੀਨੇ ਦੇ। ਤੇ ਇਸ ਕਰਕੇ ਗੁਰੂ ਕਿਰਪਾ ਕਰੇ, ਚੰਗਾ ਲੱਗਾ ਤੇ ਕਮੇਟੀ ਨੂੰ ਕਹਿ ਦਿਓ ਵੀ ਇਹ ਦੁਬਾਰਾ ਆਉਣਾ ਚਾਹੀਦਾ, ਨਹੀਂ ਤੇ ਸੋਲਾਂ ਲੰਘ ਗਏ ਆ, ਫੇਰ ਸੋਲਾਂ ਬੱਤੀਆਂ ਸਾਲਾਂ ਬਾਅਦ। ਹਾਂਜੀ, ਇਹ ਪਤਾ ਨਹੀਂ ਹੁਣ ਜਕਾਰਾ ਇਹ ਆ ਵੀ ਦੁਬਾਰਾ ਨਹੀਂ ਸੱਦਣਾ, ਵੀ ਪਤਾ ਨਹੀਂ ਇਹ ਜਕਾਰਾ ਵੀ ਦੁਬਾਰਾ ਸੱਦਣਾ ਹੈਂ, ਸੱਦਣਾ ਵਾ। ਚਲੋ ਤੁਹਾਡਾ ਧੰਨਵਾਦ, ਤੁਸੀਂ ਸੱਦਿਓ, ਸੰਪਰਕ ਪਹਿਲਾਂ ਕਰ ਲਿਓ, ਸਮਾਂ ਆਊਗਾ ਤੇ ਅਸੀਂ ਜ਼ਰੂਰ ਤੁਹਾਡੇ ਦਰਸ਼ਨ ਕਰਾਂਗੇ। ਸਾਨੂੰ ਵੀ ਚੰਗਾ ਲੱਗਾ ਜੀ, ਇਹ ਸੋਲਾਂ ਸਾਲਾਂ ਬਾਅਦ ਆਏ ਆ। ਵੇਖੋ ਜੀ, ਹਮ ਆਦਮੀ ਹੈ ਇੱਕਦਮ ਹੀ, ਕਈ ਪੁਰਾਣੀ ਉਦੋਂ ਹੋਣੇ ਆ ਜਿਹੜੇ ਹੁਣ ਨਹੀਂ ਮਿਲ ਪਾਏ ਵਿਚਾਰੇ। ਤੇ ਅਰਦਾਸ ਕਰੀਏ ਮਹਾਰਾਜ ਲੰਬੀਆਂ ਦੁਆਵਾਂ ਕਰੋ, ਆਪਣੇ ਮਾਂ-ਬਾਪ ਦੀ ਰਿਸਪੈਕਟ ਕਰਿਆ ਕਰੋ, ਬਜ਼ੁਰਗਾਂ ਦੀ ਇੱਜ਼ਤ ਕਰਿਆ ਕਰੋ। ਇਹ ਬੜੀਆਂ ਬੜੇ ਸੰਘਰਸ਼ ਕੀਤੇ ਜੀ। ਪਾਕਿਸਤਾਨ ਜਦੋਂ ਬਣਿਆ ਕਈ ਉੱਜੜ ਕੇ ਸਿੱਧੇ ਇਹਨਾਂ ਸਟੇਟਾਂ ਵਿੱਚ ਆਣ ਕੇ ਉਦੋਂ ਬਹਿ ਗਏ। ਬੜੀਆਂ ਜ਼ਿੰਦਗੀਆਂ ਲਾਈਆਂ ਜੀ ਆਪਣੇ ਬਜ਼ੁਰਗਾਂ ਨੇ, ਕੋਈ ਇੱਧਰੋਂ ਪਾਕਿਸਤਾਨ ਚਲੇ ਗਏ, ਕੋਈ ਇੱਧਰੋਂ ਇੱਧਰ ਆ ਗਏ।
ਬਹੁਤ ਨੁਕਸਾਨ ਹੋਏ ਜੀ ਸਾਡੇ ਵੱਡ ਵਡੇਰਿਆਂ ਦੇ, ਪੁਰਖਿਆਂ ਦੇ। ਤੋ ਇਹ ਜ਼ਿੰਦਗੀ ਆ, ਸੰਘਰਸ਼ ਵਾ ਪਿਆਰਿਓ। ਤੋ ਇਹ ਨਾ ਕਦੀ ਕਿਹਾ ਕਰੋ ਤੁਸੀਂ ਸਾਡੇ ਲਈ ਕੀ ਕੀਤਾ ਵਾ। ਬਹੁਤ ਕੁਝ ਕੀਤਾ ਵਾ, ਤੁਹਾਨੂੰ ਜਨਮ ਦੇਤਾ, ਹੋਰ ਇਸ ਤੋਂ ਵੱਡੀ ਕੀ ਕਰਨਾ ਉਹਨਾਂ ਨੇ। ਜਿੰਨੇ ਕੋ ਉਹਨਾਂ ਕੋਲ ਸਾਧਨ ਸੀ ਉਹਨਾਂ ਨੇ ਬਹੁਤ ਕੀਤਾ। ਹੁਣ ਤੁਹਾਡੇ ਕੋਲ ਥੋੜ੍ਹੇ ਜਿਹੇ ਵੱਡੇ ਸਾਧਨ ਆ, ਤੁਸੀਂ ਵੱਧ ਕਰ ਸਕਦੇ ਹੋ, ਪਰ ਗਿਲਾ ਨਾ ਕਰੋ। ਸਮਾਂ ਆਪਣੀ ਰਫ਼ਤਾਰ ਤੁਰਿਆ ਜਾ ਰਿਹਾ। ਕੱਲ੍ਹ ਨੂੰ ਅਸੀਂ ਚਲੇ ਜਾਣਾ ਸਵੇਰੇ, ਤੋਂ ਫਿਰ ਕਿਤੇ ਸਮਾਂ ਬਣਿਆ ਤੁਹਾਡੇ ਦਰਸ਼ਨ ਕਰਾਂਗੇ। ਸਾਡੇ ਵੱਲੋਂ ਤੇ ਭਾਈ ਸਾਹਿਬ ਹੁਣਾਂ ਵੱਲੋਂ ਕੀਰਤਨ ਕਰਦਿਆਂ, ਕਥਾ ਕਰਦਿਆਂ, ਵਿਚਾਰ ਕਰਦਿਆਂ ਭੁੱਲ ਚੁੱਕ ਸਾਡੀ ਝੋਲੀ 'ਚ ਪਾ ਦਿਓ ਤੇ ਸ਼ਬਦ ਗੁਰੂ ਦੇ ਨਾਲ ਲੈ ਜਿਓ, ਖੰਡੇ ਬਾਟੇ ਦੀ ਪੌਲ ਲਓ, ਮਾਂ-ਬਾਪ ਦੀ ਰਿਸਪੈਕਟ ਕਰੋ, ਬਾਣੀ ਖੁਦ ਪੜ੍ਹੋ, ਆਪਣੇ ਕਰਮ ਸਹੀ ਕਰੋ। ਕਦੀ ਆਪਣੇ ਆਪ ਨੂੰ ਇਹ ਨਹੀਂ ਕਹਿਣਾ ਮੇਰੀ ਕਿਸਮਤ ਮਾੜੀ, ਮੇਰੇ ਭਾਗ ਮਾੜੇ, ਮੇਰੇ ਨਾਲ ਰੱਬ ਪਤਾ ਨਹੀਂ ਕੀ ਕਰਦਾ। ਰੱਬ ਕਦੀ ਕਿਸੇ ਦਾ ਵਿਰੋਧੀ ਨਹੀਂ ਜੇ ਹੈਗਾ। ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ। ਬਸ ਆਹ ਚੇਤਾ ਰੱਖਿਓ। ਬੁਲੰਦ ਆਵਾਜ਼ 'ਚ ਫਤਿਹ ਬੁਲਾਓ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।